ਅੱਗੇ ਗੱਲ ਕਰਦੇ ਹਾਂ mandi ਦੇ ਵਿੱਚ ਹੋਏ ਦਰਦਨਾਕ ਹਾਦਸੇ ਦੀ। ਬਿਆਸ ਦਰਿਆ ਵਿੱਚ ਰੁੜੇ 24 ਵਿਦਿਆਰਥੀਆਂ ਵਿੱਚੋਂ ਇੱਕ ਹੋਰ ਲਾਸ਼ ਬਰਾਮਦ ਹੋ ਚੁੱਕੀ ਹੈ। 5 ਲਾਸ਼ਾਂ ਪਹਿਲਾਂ ਬਰਾਮਦ ਹੋਈਆਂ ਸਨ ਤੇ ਹੁਣ ਕੁੱਲ 6 ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ। ਬਾਕੀ ਦੇ 18 ਵਿਦਿਆਰਥੀਆਂ ਦੀ ਭਾਲ ਲਗਾਤਾਰ ਜਾਰੀ ਹੈ, ਜਿਸ ਦੇ ਲਈ NDRF ਦੀ ਫੋਰਸ ਸਮੇਤ ਹੋਰ ਕਈ ਟੀਮਾਂ ਬਚਾਅ ਕਾਰਜਾਂ ਦੇ ਵਿੱਚ ਜੁਟੀਆਂ ਹੋਈਆਂ ਨੇ। largi dam ਦੇ ਵਿੱਚ ਅੱਜ ਸਵੇਰੇ 10:30 ਵਜੇ 8 ਕਿਊਸਿਕ ਪਾਣੀ ਅਤੇ 10:50 ਤੇ 200 ਕਿਊਸਿਕ ਪਾਣੀ ਛੱਡਿਆ ਗਿਆ। ਡੈਮ ਦੀ ਸਮਰੱਥਾ 69.5 ਮੀਟਰ ਵਿੱਚ 750 ਕਿਊਸਿਕ ਪਾਣੀ ਸਮਾਉਣ ਦੀ ਹੈ। ਇਸ ਉੱਤੇ ਵਧੇਰੇ ਜਾਣਕਾਰੀ ਲਈ ਜੁੜਦੇ ਆ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਦੱਸਿਆ ਜਾ ਰਿਹਾ ਕਿ mandi ਦੇ ਵਿੱਚ ਮੌਸਮ ਠੀਕ ਨਹੀਂ ਚੱਲ ਰਿਹਾ, ਬਚਾਅ ਕਾਰਜਾਂ ਦੇ ਵਿੱਚ ਰੁਕਾਵਟ ਆ ਰਹੀ ਹੈ।
ਦੇਖੋ, ਇਸ ਤੋਂ ਪਹਿਲਾਂ ਹੀ ਬਾਰਿਸ਼, ਹੁਣ ਇਸ ਟਾਈਮ ਬਾਰਿਸ਼ ਹੋ ਰਹੀ ਹੈ, ਬਾਰਿਸ਼ ਕਰਕੇ ਵੀ ਰੈਸਕਿਊ ਆਪਰੇਸ਼ਨ ਬੰਦ ਹੋਇਆ, ਪਰ ਇਸ ਤੋਂ ਪਹਿਲਾਂ ਹੀ ਜਿਹੜਾ ਡੈਮ ਤੋਂ, largi dam ਤੋਂ ਪਾਣੀ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਆਪਰੇਸ਼ਨ ਠੰਡਾ ਪੈ ਗਿਆ ਸੀ, ਜਿਸ ਤੋਂ ਬਾਅਦ ਮੰਨਿਆ ਜਾ ਰਿਹਾ ਸੀ ਕਿ ਪਾਣੀ ਛੱਡਣ ਤੋਂ ਬਾਅਦ ਦੁਬਾਰਾ ਦੁਪਹਿਰ ਤੋਂ ਬਾਅਦ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਹੋਊ, ਪਰ ਦੁਪਹਿਰ ਤੋਂ ਪਹਿਲਾਂ ਹੀ ਬਾਰਿਸ਼ ਸ਼ੁਰੂ ਹੋ ਗਈ। ਬੜੀ ਜ਼ਬਰਦਸਤ ਬਾਰਿਸ਼ ਹੈ ਜਿਹੜੀ ਇਸ ਟਾਈਮ mandi ਦੇ ਅੰਦਰ ਹੋ ਰਹੀ ਹੈ, ਜਿਸ ਕਰਕੇ ਹੁਣ ਰੈਸਕਿਊ ਆਪਰੇਸ਼ਨ ਸ਼ਾਇਦ ਸਵੇਰੇ ਹੀ ਚੱਲੇ। ਪਰ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਜਿਹੜਾ ਡੈਮ ਦਾ ਪਾਣੀ ਆ ਬਹੁਤ ਜ਼ਿਆਦਾ ਠੰਡਾ। ਆਮ ਤੌਰ ਤੇ ਜਿੱਥੇ ਗਰਮ ਪਾਣੀ ਹੁੰਦਾ ਉੱਥੇ ਲਾਸ਼ ਫੁੱਲ ਕੇ ਜਲਦੀ ਉੱਪਰ ਆ ਜਾਂਦੀ ਹੈ, ਪਰ ਜਿੱਥੇ ਪਾਣੀ ਜ਼ਿਆਦਾ ਠੰਡਾ ਹੁੰਦਾ ਉੱਥੇ ਲਾਸ਼ਾਂ ਜਿਹੜੀਆਂ ਨੇ ਉੱਪਰ ਨਹੀਂ ਆਉਂਦੀਆਂ, ਜਿਸ ਕਰਕੇ ਜ਼ਿਆਦਾ ਟਾਈਮ ਲੱਗ ਰਿਹਾ। ਨਹੀਂ ਹੁਣ ਤੱਕ ਜੇ ਕੋਈ ਆਮ ਥਾਂ ਹੁੰਦੀ, ਮੰਨ ਲਓ ਪੰਜਾਬ ਦੀ ਕੋਈ ਨਹਿਰ ਹੁੰਦੀ ਜਾਂ ਹੋਰ ਥਾਂ ਹੁੰਦੀ, ਉੱਥੇ ਲਾਸ਼ਾਂ ਉੱਪਰ ਆ ਜਾਣੀਆਂ ਸੀ ਫੁੱਲ ਕੇ, ਪਰ ਇਸ ਕਾਰਨ ਹੀ ਇੱਥੇ ਲਾਸ਼ਾਂ ਉੱਪਰ ਵੀ ਨਹੀਂ ਆ ਰਹੀਆਂ ਔਰ ਪੱਥਰਾਂ ਕਰਕੇ ਕਾਫੀ ਪ੍ਰੋਬਲਮ ਆ ਰਹੀ ਹੈ। ਪੱਥਰਾਂ ਦੇ ਅੰਦਰ ਲਾਸ਼ਾਂ ਫਸੀਆਂ ਹੋਈਆਂ ਨੇ, ਪੱਥਰਾਂ ਕਰਕੇ ਹੀ ਸਭ ਦੀ ਮੰਨਿਆ ਜਾ ਰਿਹਾ ਕਿ ਮੌਤ ਹੋਈ ਹੈ। ਔਰ ਇਸ ਕਰਕੇ ਜਿਹੜਾ ਹੁਣ ਬਾਰਿਸ਼ ਹੋ ਰਹੀ ਹੈ, ਤੀਜਾ ਇਹ ਜੁੜ ਗਿਆ ਕਿ ਜਿਸ ਕਾਰਨ ਹੋਰ ਜ਼ਿਆਦਾ ਸਮੱਸਿਆ ਕ੍ਰੀਏਟ ਹੋ ਗਈ ਰੈਸਕਿਊ ਆਪਰੇਸ਼ਨ ਦੇ ਲਈ।
ਯਾਦਵਿੰਦਰ, ਇਸ ਦੇ ਨਾਲ ਹੀ ਇੱਕ ਲਾਸ਼ ਹੋਰ ਬਰਾਮਦ ਹੋ ਚੁੱਕੀ ਹੈ, ਕੀ ਆਸ ਲਗਾਈ ਜਾ ਸਕਦੀ ਹੈ ਕਿ ਬਾਕੀ ਦੀਆਂ ਵੀ ਲਾਸ਼ਾਂ ਬਰਾਮਦ ਹੋ ਸਕਦੀਆਂ ਨੇ?
ਦੇਖੋ, ਜਿਹੜੀਆਂ ਪਿਛਲੇ ਦਿਨਾਂ 'ਚ ਵੀ ਲਾਸ਼ਾਂ ਬਰਾਮਦ ਹੋਈਆਂ ਨੇ, 5 ਲਾਸ਼ਾਂ ਔਰ ਇੱਕ ਅੱਜ ਲਾਸ਼ ਬਰਾਮਦ ਹੋਈ ਹੈ, ਇਹ ਪੱਥਰਾਂ ਦੇ ਨੇੜੇ ਤੇੜੇ ਜਿੱਥੇ ਕਿਤੇ ਫਸੀ ਹੋਈ ਲਾਸ਼ ਸੀ ਉੱਥੋਂ ਹੀ ਬਰਾਮਦ ਹੋਈ ਆ।
ਜੀ
ਜਿਹੜੀਆਂ ਇਕੱਠੀਆਂ ਲਾਸ਼ਾਂ ਬਰਾਮਦ ਹੋਣੀਆਂ ਹੁੰਦੀਆਂ ਨੇ, ਮੰਨ ਲਓ ਪੰਡੋਹ ਦੇ ਅੰਦਰ ਜਿੱਥੇ ਪਾਣੀ ਆ ਕੇ ਰੁਕਦਾ, ਅਗਰ largi dam ਦੀ ਅਸੀਂ ਗੱਲ ਕਰੀਏ, largi dam ਤੋਂ ਰਸਤੇ 'ਚ ਫਲੌਟ ਜਿੱਥੇ ਦੀ ਘਟਨਾ, ਫਲੌਟ ਦੇ ਅੰਦਰ ਘਟਨਾ ਹੋਈ ਔਰ ਅੱਗੇ ਪੰਡੋਹ ਡੈਮ ਆ, ਪੰਡੋਹ ਦੇ ਅੰਦਰ ਆ ਕੇ ਪੂਰਾ ਪਾਣੀ ਰੁਕਦਾ।
ਜੀ ਜੀ
ਇਹ ਮੰਨਿਆ ਜਾ ਰਿਹਾ ਸੀ ਕਿ ਪੰਡੋਹ ਦੇ ਅੰਦਰ ਆ ਕੇ ਸਾਰੀਆਂ ਲਾਸ਼ਾਂ ਮਿਲ ਜਾਣਗੀਆਂ, ਪਰ ਪੰਡੋਹ ਦੇ ਅੰਦਰ ਅਜੇ ਤੱਕ ਇੱਕ ਵੀ ਲਾਸ਼ ਨਹੀਂ ਮਿਲੀ। ਜਿਹੜੀਆਂ ਲਾਸ਼ਾਂ ਮਿਲ ਰਹੀਆਂ ਨੇ ਉਹ ਥਲੌਟ ਤੋਂ ਪੰਡੋਹ ਦਾ ਜਿਹੜਾ ਏਰੀਆ ਹੈਗਾ, ਉਹ 15 ਕਿਲੋਮੀਟਰ ਦਾ ਉਹ ਏਰੀਆ ਹੈਗਾ ਜਿਹੜਾ ਥਲੌਟ ਤੋਂ ਪੰਡੋਹ ਆਉਂਦੇ ਆ ਜਦੋਂ, ਉਸ ਏਰੀਏ ਚੋਂ ਲਾਸ਼ਾਂ ਮਿਲ ਰਹੀਆਂ ਨੇ।
ਜੀ ਜੀ
ਸਰਚ ਆਪਰੇਸ਼ਨ ਜਾਰੀ ਹੈ, ਪਰ ਇਸ ਤਰ੍ਹਾਂ ਦੀਆਂ ਰੁਕਾਵਟਾਂ ਆ ਰਹੀਆਂ ਨੇ, ਉਹਦੇ ਕਰਕੇ ਸਮੱਸਿਆ ਆ ਰਹੀ ਹੈ। ਇਹ ਅਸੀਂ ਗੱਲਬਾਤ ਵੀ ਕੀਤੀ ਅਧਿਕਾਰੀਆਂ ਨਾਲ, ਉਹਨਾਂ ਨੇ ਇਹੀ ਕਹਿਣਾ ਕਿ ਲੇਟ ਹੋ ਸਕਦਾਗਾ, ਹੋਰ ਲਾਸ਼ਾਂ ਮਿਲਣਾ ਜ਼ਿਆਦਾ ਲੇਟ ਹੋ ਸਕਦਾ ਹੈ, ਕਿਉਂਕਿ ਪਾਣੀ ਕਾਫੀ ਠੰਡਾ, ਇਸ ਕਰਕੇ ਲਾਸ਼ਾਂ ਉੱਪਰ ਨਹੀਂ ਆ ਰਹੀਆਂ।
ਜੀ ਜੀ, ਧੰਨਵਾਦ ਯਾਦਵਿੰਦਰ ਇਸ ਤਮਾਮ ਜਾਣਕਾਰੀ ਦੇ ਲਈ। ਸੋ ਜ਼ਬਰਦਸਤ ਬਾਰਿਸ਼ ਹੋ ਰਹੀ ਹੈ ਇਸ ਵਕਤ largi dam ਦੇ ਵਿੱਚ ਜੋ ਬਚਾਅ ਕਾਰਜ ਹੈ, ਉਹਨਾਂ ਵਿੱਚ ਖਾਸੀਆਂ ਰੁਕਾਵਟਾਂ ਆ ਰਹੀਆਂ, ਕਿਉਂਕਿ ਤੇਜ਼ ਬਾਰਿਸ਼ ਲਗਾਤਾਰ ਜਾਰੀ, ਉਸ ਦੇ ਨਾਲ ਹੀ ਡੈਮ ਵਿੱਚੋਂ ਵੀ ਪਾਣੀ ਛੱਡਿਆ ਜਾ ਰਿਹਾ ਤੇ ਇਹ ਮੰਨਿਆ ਜਾ ਰਿਹਾ ਕਿ ਜੋ ਪਾਣੀ ਛੱਡਿਆ ਜਾ ਰਿਹਾ ਉਹ ਬੇਹੱਦ ਠੰਡਾ ਹੈ ਤੇ ਠੰਡਾ ਪਾਣੀ ਹੋਣ ਦੇ ਚੱਲਦਿਆਂ ਹੀ ਲਾਸ਼ਾਂ ਉੱਪਰ ਨਹੀਂ ਆ ਪਾ ਰਹੀਆਂ ਨੇ। ਜੇਕਰ ਪਾਣੀ ਥੋੜਾ ਗਰਮ ਹੋਵੇ ਤਾਂ ਲਾਸ਼ਾਂ ਜਲਦ ਉੱਪਰ ਆ ਜਾਂਦੀਆਂ ਨੇ, ਪਰ ਪਾਣੀ ਬੇਹੱਦ ਠੰਡਾ ਹੋਣ ਦੇ ਚੱਲਦਿਆਂ ਲਾਸ਼ਾਂ ਉੱਪਰ ਨਹੀਂ ਆ ਰਹੀਆਂ ਨੇ ਤੇ ਖਰਾਬ ਮੌਸਮ ਦੇ ਚੱਲਦਿਆਂ ਵੀ ਬਚਾਅ ਕਾਰਜਾਂ ਦੇ ਵਿੱਚ ਖਾਸੀਆਂ ਰੁਕਾਵਟਾਂ ਆ ਰਹੀਆਂ ਨੇ। ਹਾਲਾਂਕਿ ਅੱਜ ਇੱਕ ਹੋਰ ਲਾਸ਼ ਜ਼ਰੂਰ ਬਰਾਮਦ ਹੋਈ ਹੈ।